ਥਾਣਾ ਧਾਰੀਵਾਲ ਦੀ ਪੁਲਿਸ ਨੇ ਇੱਕ ਢਾਬਾ ਮਾਲਕ ਨੂੰ ਭੁੱਕੀ ਅਤੇ ਡਰੱਗ ਮਨੀ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਐਸਐਚਓ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਦੱਸਿਆ ਕਿ ਨਾਰਕੋਟਿਕ ਸੈੱਲ ਗੁਰਦਾਸਪੁਰ ਦੇ ਏਐਸਆਈ ਗੁਰਦੇਵ ਸਿੰਘ ਅਤੇ ਥਾਣਾ ਧਾਰੀਵਾਲ ਦੇ ਸਬ ਇੰਸਪੈਕਟਰ ਸਤਨਾਮ ਸਿੰਘ ਵੱਲੋਂ ਪੁਲਿਸ ਪਾਰਟੀ ਨਾਲ ਖਾਸ ਮੁਖਬਰ ਦੀ ਇਤਲਾਹ ਤੇ ਕੋਮਲ ਢਾਬਾ ਜੀਟੀ ਰੋਡ ਗੁਰਦਾਸ ਨੰਗਲ ਵਿਖੇ ਰੇਡ ਕੀਤਾ ਗਿਆ, ਤਾਂ ਤਲਾਸ਼ੀ ਦੌਰਾਨ ਢਾਬੇ ਵਿੱਚ ਪਏ ਸਮਾਨ ਵਿੱਚ ਇੱਕ ਮੋਮੀ ਲਿਫਾਫੇ ਵਿੱਚੋਂ ਦੋ ਕਿਲੋ ਭੁੱਕੀ ਚੂੜਾ ਪੋਸਤ ਬਰਾਮਦ ਹੋਈ, ਜਦਕਿ ਢਾਬੇ ਦੇ ਮਾਲਕ ਦੋਸ਼ੀ ਧਰਮਿੰਦਰ ਕੁਮਾਰ ਪੁੱਤਰ ਓਮ ਪ੍ਰਕਾਸ਼ ਵਾਸੀ ਰਣੀਆਂ ਧਾਰੀਵਾਲ ਦੀ ਕਮੀਜ਼ ਦੀ ਜੇਬ ਵਿੱਚੋਂ ਦੋ ਹਜ਼ਾਰ ਪੈਂਹਠ ਰੁਪਏ ਡਰੱਗ ਮਨੀ ਬਰਾਮਦ ਹੋਈ। ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਦੱਸਿਆ ਕਿ ਦੋਸ਼ੀ ਧਰਮਿੰਦਰ ਕੁਮਾਰ ਨੂੰ ਦੋ ਕਿਲੋ ਭੁੱਕੀ ਚੂੜਾ ਪੋਸਤ ਅਤੇ ਡਰੱਗ ਮਨੀ ਸਮੇਤ ਕਾਬੂ ਕਰਕੇ ਮਾਮਲਾ ਦਰਜ ਕਰ ਲਿਆ ਹੈ। ਇਸ ਮੌਕੇ ਤੇ ਸਬ ਇੰਸਪੈਕਟਰ ਸਤਨਾਮ ਸਿੰਘ, ਏਐਸਆਈ ਨਿਰਮਲ ਸਿੰਘ, ਜੇਪੀ ਸਿੰਘ ਤੋਂ ਇਲਾਵਾ ਹੋਰ ਹਾਜ਼ਰ ਸਨ। ਖੁਸ਼ਖਬਰੀ! ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ: ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਇਹਦੇ ਵਿੱਚ ਕੱਲ੍ਹ ਜਦੋਂ ਮੈਂ ਜੁਆਇਨ ਕੀਤਾ ਸੀ, ਉਦੋਂ ਹੀ ਇੱਕ ਸਾਡਾ ਸਾਂਝਾ ਆਪਰੇਸ਼ਨ ਹੋਇਆ ਨਾਰਕੋਟਿਕ ਸੈੱਲ ਦੇ ਨਾਲ, ਜਿਹਦੇ ਵਿੱਚ ਇੱਕ ਕੋਮਲ ਢਾਬਾ ਸੀਗਾ, ਗੁਰਦਾਸਪੁਰ ਰੋਡ 'ਤੇ ਹੀ ਹੈਗਾ, ਅਤੇ ਉੱਥੇ ਇਹ ਧਰਮਿੰਦਰ ਸਿੰਘ ਜਿਹੜਾ ਹੈਗਾ ਆਪ ਹੀ ਢਾਬਾ ਚਲਾਉਂਦਾ ਸੀ, ਜਿਹੜਾ ਕਿ ਭੁੱਕੀ ਦਾ ਕੰਮ ਕਰਦਾ ਸੀ, ਜਿਹਦੇ ਕੋਲੋਂ ਅਸੀਂ ਦੋ ਕਿੱਲੋ ਭੁੱਕੀ ਅਤੇ ਦੋ ਹਜ਼ਾਰ ਰੁਪਇਆ ਅਤੇ ਕੁਛ ਅੱਗੋਂ ਪੈਸੇ ਜਿਹੜੇ ਹੈਗੇ ਆ, ਡਰੱਗ ਮਨੀ ਜਿਹੜੀ ਅਸੀਂ ਰਿਕਵਰ ਕੀਤੀ ਹੈਗੀ ਆ।
ਮੈਡਮ, ਇਹਦੇ ਵਿੱਚ ਕੁਛ ਇਹ ਪਤਾ ਲੱਗਾ ਕਿ ਇਹ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਅੱਗੇ ਕਿੱਥੇ ਸਪਲਾਈ ਕਰਦਾ ਸੀਗਾ? ਕੋਈ ਇਹਦੀ ਜਾਂਚ ਕਰ ਰਹੇ ਹੋ?
ਇਹ ਹਾਂਜੀ, ਇਹਦੀ ਕਰ ਵੀ ਰਹੇ ਜਾਂਚ। ਇਹ ਐਕਚੁਅਲੀ ਇਹਦਾ ਢਾਬਾ ਹੈਗਾ ਸੀ, ਜਿਵੇਂ ਟਰੱਕਾਂ ਵਾਲੇ ਆਉਂਦੇ ਸੀਗੇ, ਕੋਈ ਇਹਦੇ ਕੋਲੋਂ ਆ ਕੇ ਲੈਂਦੇ ਸੀ ਅਤੇ ਇਹਦੇ ਚਾਹ ਵਗੈਰਾ 'ਚ ਪਾ ਕੇ ਉਹਨਾਂ ਨੂੰ ਜਿਹੜਾ ਦਿੰਦਾ ਸੀ। ਟਰੱਕ ਵਾਲੇ ਅਗਾਂਹ ਕੋਈ ਹੈਗੇ ਜਿਹੜੇ ਉਹ ਦੇ ਕੇ ਜਾਂਦਾ ਸੀ ਇਹਨੂੰ, ਪਰ ਅਸੀਂ ਉਹ ਆਇਡੈਂਟੀਫਾਈ ਕਰ ਰਹੇ ਹਾਂ ਜੀ, ਰਿਮਾਂਡ ਲੈ ਰਹੇ।
ਤੇ ਪਹਿਲਾਂ ਪਹਿਲਾਂ ਵੀ ਇਹ ਤੇ ਕੋਈ ਪਰਚੇ ਹੈਗੇ ਜੀ ਕੋਈ ਦਰਜ?
ਨਹੀਂ, ਇਹਦੇ 'ਤੇ ਅਜੇ ਨਹੀਂ ਫਿਲਹਾਲ ਕੋਈ।